ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜੋ ਕਿ ਅੱਜ ਅਸੀਂ ਥਾਣੇ ਦੇ ਬਾਹਰ ਦੇ ਵਿੱਚ ਬੈਠੇ ਹਾਂ। ਸਾਡੇ ਜ਼ਿਲ੍ਹਾ ਪ੍ਰਧਾਨ ਜਸਵਿੰਦਰ ਸਿੰਘ ਬਰਾਸ ਦੇ ਨਾਲ ਜੋ ਘਟਨਾ 30 ਤਰੀਕ ਨੂੰ ਵਾਪਰੀ ਹੈ, ਉਸ ਨੂੰ ਲੈ ਕੇ ਅੱਜ ਅਸੀਂ ਆਏ ਹਾਂ। 30 ਤਰੀਕ ਨੂੰ ਇੱਕ ਕਾਕੂ ਵਾਲੇ ਦੇ ਤਿੰਨ ਚਾਰ ਬੰਦੇ ਗੁੰਡੇ, ਇਹਨਾਂ ਨੂੰ ਗੱਡੀ ਰੋਕ ਕੇ ਵੱਡੀ ਵੱਡੀ ਪੱਧਰ ਤੇ ਧਮਕੀ ਦਿੱਤੀ ਹੈ ਵੀ ਸਾਡੀ ਗੱਡੀ ਦੇ ਵਿੱਚ ਪਿਸਤੌਲ ਪਏ ਨੇ, ਤੈਨੂੰ ਪਿਸਤੌਲਾਂ ਨਾਲ ਉਡਾ ਦਾਂਗੇ, ਤੈਨੂੰ 1 ਲੱਖ ਰੁਪਏ ਦੀ ਮਾਰ ਹੈ, ਇਹ ਕਿਸੇ ਟਰੱਕ ਵਾਲੇ ਨੂੰ ਦੇ ਕੇ ਤੇਰਾ ਪੀਚਰਾ ਅਸੀਂ ਕਢਾ ਦਾਂਗੇ। ਉਸ ਨੂੰ ਲੈ ਕੇ ਅਸੀਂ 4 ਤਰੀਕ ਨੂੰ ਇੱਥੇ ਥਾਣੇ ਆਏ ਆਂ, ਦਰਖਾਸਤ ਲਿਖਾਈ ਹੈ, ਪਰ ਅੱਜ ਤਾਈਂ ਥਾਣੇਦਾਰ ਨੇ, SHO ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਕਿਉਂ? ਇੱਥੇ ਜਾਨ ਤੇ ਵੱਡਾ ਖਤਰਾ ਹੈ, ਉਹ ਗੁੰਡੇ ਹੁਣ ਵੀ ਕੋਈ ਨੁਕਸਾਨ ਕਰ ਸਕਦੇ ਨੇ, ਬਾਹਰ ਫਿਰਦੇ ਨੇ। ਉਸ ਨੂੰ ਲੈ ਕੇ ਢਿੱਲੀ ਕਾਰਜਕਾਰੀ ਨੂੰ ਅਸੀਂ ਕੱਲ੍ਹ ਨੂੰ ਇੱਥੇ ਥਾਣੇ ਮੂਹਰੇ ਅਣਮਿੱਥੇ ਸਮੇਂ ਲਈ ਜਿਹੜਾ ਧਰਨਾ ਹੈ, ਤੜਕੇ ਲਾਉਣਾ ਹੈ। ਜਿੰਨੇ ਦਿਨ ਸਾਡਾ ਉਹ ਦੋਸ਼ੀ ਉਹ ਫੜੇ ਨਹੀਂ ਜਾਂਦੇ ਔਰ ਗੱਡੀ ਨਹੀਂ ਉਹਨਾਂ ਦੀ ਟਰੇਸ ਹੁੰਦੀ, ਪਿਸਤੌਲ ਨਹੀਂ ਟਰੇਸ ਹੁੰਦੇ, ਓਨਾ ਚਿਰ ਅਸੀਂ ਧਰਨਾ ਜਿਹੜਾ ਇੱਥੇ ਥਾਣੇ ਦੇ ਬਾਹਰ ਦੇ ਵਿੱਚ ਲਾ ਕੇ ਰੱਖਾਂਗੇ, ਜਾਮ ਕਰਾਂਗੇ, ਥਾਣਾ ਵੀ ਜਾਮ ਕਰਾਂਗੇ ਤੇ ਵੱਡਾ ਰੋਡ ਵੀ ਜਾਮ ਕਰਾਂਗੇ। ਠੀਕ ਹੈ।